ਹਾਂਜੀ, ਸਤਿ ਸ੍ਰੀ ਅਕਾਲ। ਸਾਡੇ ਬੁਟੀਕ ਤੇ ਤੁਹਾਡਾ ਸਵਾਗਤ ਆ ਜੀ। ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ, ਆਪਾਂ ਹੈਂਡ ਵਰਕ ਦੇ ਨਾਲ ਇੱਕ ਬੂਟੀ ਰੈਡੀ ਕੀਤੀ ਆ। ਇਹਦੇ ਵਾਸਤੇ ਆਪਾਂ ਨੂੰ ਮੋਤੀ ਚਾਹੀਦਾ ਹੋਊਗਾ, ਨਾਲ ਨਲਕੀਆਂ ਚਾਹੀਦੀਆਂ ਹੋਣਗੀਆਂ ਤੇ ਨਾਲ ਸਿੱਪੀਆਂ ਚਾਹੀਦੀਆਂ ਹੋਣਗੀਆਂ। ਤੇ ਆਪਾਂ ਇਹਨਾਂ ਦੇ ਨਾਲ ਇੱਕ ਬੂਟੀ ਰੈਡੀ ਕੀਤੀ ਆ ਤੇ ਵੀਡੀਓ ਨਾਲ ਬਣੇ ਰਹੋ ਜੀ। ਇਹ ਆਪਾਂ ਬੂਟੀ ਪਾ ਕੇ ਦਿਖਾਉਣੇ ਆ ਤੁਹਾਨੂੰ। ਇਹ ਬਹੁਤ ਹੀ ਘੱਟ ਖਰਚੇ ਦੇ ਵਿੱਚ ਆਪਣਾ ਹੈਂਡ ਵਰਕ ਦਾ ਸੂਟ ਰੈਡੀ ਹੋ ਜਾਂਦਾ। ਤੇ ਇਹ ਵਾਲੀ ਬੂਟੀ ਆਪਾਂ ਸੂਟ ਦੇ ਘੇਰੇ ਤੇ, ਚਾਕਾਂ ਤੇ, ਬਾਹਾਂ ਤੇ, ਕਿਤੇ ਵੀ ਗਲੇ ਤੇ ਵੀ ਪਾ ਸਕਦੇ ਹਾਂ। ਤੇ ਬਹੁਤ ਘੱਟ ਖਰਚੇ ਦੇ ਵਿੱਚ ਆਪਾਂ ਹੈਂਡ ਵਰਕ ਦਾ ਸੂਟ ਆ ਜਿਹੜਾ ਆਪਾਂ ਘਰੇ ਰੈਡੀ ਕਰ ਸਕਦੇ ਹਾਂ ਆਪਣੀ ਮਿਹਨਤ ਦੇ ਨਾਲ। ਵੀਡੀਓ ਨਾਲ ਬਣੇ ਰਹਿਣਾ ਜੀ। ਉਹ ਬੂਟੀ ਤੁਹਾਨੂੰ ਮੈਂ ਪਾ ਕੇ ਦਿਖਾਉਣੀ ਆ ਕਿਸ ਤਰ੍ਹਾਂ ਪੈਂਦੀ ਆ। ਤੇ ਇਹ ਵਾਲੀ ਜਿਹੜੀ ਸੂਈ ਆਪਾਂ ਯੂਜ਼ ਕਰਨੀ ਹੈਗੀ, ਆਪਾਂ ਇਹਦੇ ਵਾਸਤੇ ਯੂਜ਼ ਕਰਨੀ ਹੈਗੀ ਜਿਹੜੀ ਆਪਾਂ ਤਰਪਾਈ ਵਾਲੀ ਸੂਈ ਹੁੰਦੀ ਆ, ਪਤਲੇ ਵਖੇ ਵਾਲੀ, ਉਹ ਜਮਾ ਬਰੀਕ ਜਿਹੜੀ ਸੂਈ ਹੁੰਦੀ ਆ ਤਰਪਾਈ ਵਾਲੀ, ਉਹ ਵਾਲੀ ਸੂਈ ਯੂਜ਼ ਕਰਨੀ ਆ। ਤੇ ਇੱਕ ਆਪਾਂ ਸੈਂਟਰ ਦੇ ਵਿੱਚ ਇਹਦਾ ਪਹਿਲਾਂ ਨਿਸ਼ਾਨ ਬਣਾ ਲੈਣੇ ਆ। ਪਹਿਲਾਂ ਪਲੱਸ ਦਾ ਨਿਸ਼ਾਨ ਬਣਾਉਣਾ ਹੈ ਤੇ ਫਿਰ ਆਪਾਂ ਮਲਟੀਪਲੀਕੇਸ਼ਨ ਦਾ ਉੱਪਰ ਦੀ ਨਿਸ਼ਾਨ ਬਣਾ ਕੇ ਤੇ ਫਿਰ ਆਪਾਂ ਸੈਂਟਰ ਤੋਂ ਸ਼ੁਰੂ ਕਰਨਾ ਹੈਗਾ। ਸੂਈ ਨੂੰ ਸੈਂਟਰ ਦੇ ਵਿੱਚ ਕੱਢ ਕੇ ਤੇ ਇੱਕ ਆਪਾਂ ਜਿਹੜੀ ਆਪਣੀ ਨਲਕੀ ਹੁੰਦੀ ਆ ਕੰਚ ਦੀ ਬਣੀ ਹੋਈ ਤੇ ਉਹ ਕੱਢਣੀ ਹੈ, ਤੇ ਇੱਕ ਆਪਾਂ ਜਿਹੜੀ ਆਪਣੀ ਹੈਗੀ ਆ ਸਿੱਪੀ ਉਹ ਵਾਲੀ, ਉਹ ਲੈ ਕੇ ਆਪਾਂ ਇੱਕ ਪਾਸੇ ਤੋਂ ਸਟਾਰਟ ਕਰ ਦੇਣਾ। ਤੇ ਸਾਰੇ ਜਿਹੜੇ ਆਪਣੇ ਹੋਣਗੇ, ਇਹ ਟੋਟਲ ਆਪਾਂ ਅੱਠ ਵਾਲੀਆਂ ਸਿੱਪੀਆਂ ਲਾਈਆਂ ਨੇ, ਅੱਠ ਲੱਗਣਗੇ। ਅੱਠ ਗੇੜਿਆਂ ਦੇ ਨਾਲ ਆਪਣਾ ਜਿਹੜਾ ਗੋਲ ਵਾਲੀ ਪੱਤੀ ਬਣੂਗੀ, ਪੂਰੀ ਬੂਟੀ ਗੋਲ। ਵੀਡੀਓ ਨਾਲ ਬਣੇ ਰਹੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਵੀਡੀਓ ਨਾਲ ਫੁੱਲ ਵਾਚ ਕਰਿਓ। ਇਸ ਤਰ੍ਹਾਂ ਆਪਾਂ ਨੀਚੇ ਤੋਂ ਕੱਢਣਾ ਹੈ ਧਾਗੇ ਨੂੰ ਤੇ ਫਿਰ ਆਪਾਂ ਇੱਕ ਇਹਨੂੰ ਕੱਟ ਦਾਣਾ ਵੀ ਕਹਿ ਦਿੰਦੇ ਆ ਕਈ ਇਹਨੂੰ, ਮੋ ਮਤਲਬ ਮੈਂ ਤਾਂ ਨਲਕੀਆਂ ਹੀ ਕਹਿੰਦੀ ਆ, ਕੋਈ ਕੁਛ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ। ਤੇ ਆਹ ਤੁਸੀਂ ਵੀਡੀਓ ਦੇ ਵਿੱਚ ਦੇਖ ਲਓ ਵੀ ਇਹ ਕੀ ਚੀਜ਼ ਆ। ਇਸ ਤਰ੍ਹਾਂ ਆਪਾਂ ਪਹਿਲਾਂ ਪਲੱਸ ਦਾ ਨਿਸ਼ਾਨ ਬਣਾ ਲੈਣਾ, ਫਿਰ ਆਪਾਂ ਮਲਟੀਪਲੀਕੇਸ਼ਨ ਦਾ ਬਿਲਕੁਲ ਸਿੱਧੇ ਦੇ ਵਿੱਚ ਬਣਾਵਾਂਗੇ ਆਪਾਂ, ਫਿਰ ਆਪਣੀ ਜਿਹੜੀ ਬੂਟੀ ਹੈ ਬਿਲਕੁਲ ਮਤਲਬ ਗੋਲ ਬਣੂਗੀ।
ਸੈਂਟਰ ਦੇ ਵਿੱਚ ਆਪਾਂ ਐਡ ਕਰਾਂਗੇ ਇੱਕ ਮੋਤੀ ਗੋਲਡਨ ਵਾਲਾ। ਇਹ ਗੋਲਡਨ ਹੀ ਆਪਾਂ ਯੂਜ਼ ਕੀਤੀ ਹੈ, ਇਹ ਮਤਲਬ ਕਿ ਸਿਲਵਰ ਕਲਰ ਦੇ ਵਿੱਚ ਵੀ ਆਉਂਦੇ ਆ, ਆਪਾਂ ਗੋਲਡਨ ਯੂਜ਼ ਕਰਦੇ, ਆਪਣੇ ਸੂਟ ਦੇ ਨਾਲ ਗੋਲਡਨ ਮੈਚ ਕਰਦੇ ਸੀ। ਤੇ ਇਸ ਤਰ੍ਹਾਂ ਲਗਾ ਕੇ ਆਪਾਂ ਸੂਟ ਰੈਡੀ ਕੀਤਾ। ਆਪਾਂ ਬਾਹਾਂ ਤੇ ਪਾਇਆ ਪਾਈਆਂ ਬੂਟੀਆਂ, ਘੇਰੇ ਤੇ ਪਾਈਆਂ ਹੈਗੀਆਂ, ਤੇ ਆਪਾਂ ਸੂਟ ਦੇ ਵਿੱਚ ਵੀ ਕਿਤੇ ਨਾ ਕਿਤੇ ਪਾ ਸਕਦੇ ਹਾਂ, ਆਪਣੀ ਮਰਜ਼ੀ ਆ, ਮਤਲਬ ਆਪਣੀ ਮਿਹਨਤ ਆ। ਫਿਰ ਆਪਾਂ ਪਿੱਛੇ ਇਹਦੇ ਦੇਵਾਂਗੇ ਗੰਢ, ਪੂਰੀ ਚੰਗੀ ਤਰ੍ਹਾਂ ਦੇਣੀ ਵੀ ਆਪਣੀ ਜਿਹੜੀ ਪੱਤੀ ਆ ਉਧੜੇ ਨਾ। ਜੇ ਇੱਕ ਧਾਗਾ ਛੁੱਟ ਗਿਆ ਤਾਂ ਆਪਣੀ ਸਾਰੀ ਪੱਤੀ ਆ ਜਿਹੜੀ ਉਹ ਉਧੜੂਗੀ ਬੂਟੀ, ਇਸ ਲਈ ਵਧੀਆ ਧਿਆਨ ਦੇ ਨਾਲ ਦੇਣਾ ਪਿੱਛੇ ਪਾਸੇ ਗੰਢ। ਇਸ ਤਰ੍ਹਾਂ ਆਪਾਂ ਇਹ ਵਾਲੀਆਂ ਬਾਹਾਂ ਤੇ ਹੋ ਗਈਆਂ। ਫਿਰ ਆਪਾਂ ਇਹਦੇ ਤਿੰਨ ਤਿੰਨ ਪੱਤੀਆਂ ਇਸ ਤਰ੍ਹਾਂ ਪਾਈਆਂ ਨੇ ਬੂਟੀਆਂ, ਆਪਾਂ ਘੇਰੇ ਤੇ ਪਾਈਆਂ। ਫਿਰ ਆਹ ਵਾਲੀਆਂ ਆਪਾਂ ਇਹਦੇ ਘੇਰੇ ਤੇ ਪਾਈਆਂ ਨੇ। ਕਿਤੇ ਵੀ ਆਪਾਂ ਪਾ ਕੇ ਸੂਟ ਰੈਡੀ ਕਰ ਸਕਦੇ, ਆਪਾਂ ਨੈਕ ਤੇ ਵੀ ਪਾ ਸਕਦੇ ਹਾਂ। ਪਲੇਨ ਸੂਟ ਆਪਾਂ ਨੂੰ ਮਿਲ ਜਾਂਦੇ ਬਹੁਤ ਘੱਟ ਰੇਟ ਦੇ ਵਿੱਚੋਂ ਬਾਜ਼ਾਰ ਦੇ ਵਿੱਚੋਂ, ਤੇ ਫਿਰ ਆਪਾਂ ਬੂਟੀਆਂ ਪਾ ਕੇ ਸੂਟ ਰੈਡੀ ਕਰ ਸਕਦੇ ਹਾਂ, ਸੂਟ ਨੂੰ ਫੈਂਸੀ ਲੁੱਕ ਦੇ ਸਕਦੇ ਹਾਂ। ਬਹੁਤ ਘੱਟ ਖਰਚੇ ਦੇ ਵਿੱਚ ਆਪਾਂ ਹੈਂਡ ਵਰਕ ਦਾ ਸੂਟ ਘਰੇ ਰੈਡੀ ਕਰ ਸਕਦੇ ਹਾਂ ਜੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।